ਪੰਜਾਬ ਦੀ ਨੌਜਵਾਨੀ ਤੇ ਚਿੰਤਤ ਦੀ ਗੱਲ ਕਰਦੇ ਹੋ, ਵੱਡੇ ਮਸਲਾ ਨਸ਼ਾ ਵਾ, ਨੌਜਵਾਨੀ ਦਾ ਪ੍ਰਵਾਸ ਵੀ ਹੋ ਰਿਹਾ। ਅੱਜ ਕੱਲ੍ਹ ਨੌਜਵਾਨੀ ਤੇ ਵੈਸੇ ਹੀ ਮੈਨੂੰ ਲੱਗਦਾ ਪਲੱਸ ਟੂ ਹੋ ਗਿਆ ਜਾਂ ਥੋੜ੍ਹਾ ਜਿਹਾ ਵੱਧ ਪੜ੍ਹ ਕੇ ਬਾਹਰ ਦੇ ਰੁਝੇਵੇਂ ਹੋ ਰਹੇ ਆ। ਇਹ 'ਤੇ ਵੀ ਗੱਲਬਾਤ ਹੋਈ ਹੈ ਕਦੀ ਭਾਈ ਸਾਹਿਬ ਨਾਲ ਬਹਿ ਕੇ ਕਿ ਆਹ ਕੁਛ ਹੋ ਰਿਹਾ?
ਨਹੀਂ, ਇਹ ਚੀਜ਼ ਤੇ ਵੈਸੇ ਤੇ ਸਾਰੀ ਇਸ ਚੀਜ਼ ਤੋਂ ਬਹੁਤ ਚੰਗੇ ਜਿਹੜੇ ਸੁਹਿਰਦ ਲੋਕ ਉਹ ਵੈਸੇ ਬਹੁਤ ਚਿੰਤਤ ਆ ਕਿ ਜਿਹੜਾ ਸਾਡਾ ਇੱਥੋਂ ਇੱਥੋਂ ਬਾਹਰ ਪ੍ਰਵਾਸ ਹੋਣਾ ਅਤੇ ਇੱਥੇ ਦੂਜਿਆਂ ਨੇ ਆ ਕੇ ਇੱਥੇ ਉਹ ਜਗ੍ਹਾ ਸਪੇਸ ਲੈ ਲੈਣੀ, ਇਹ ਵੀ ਸਾਡੇ ਵਾਸਤੇ ਬਹੁਤ ਮੇਰਾ ਖਿਆਲ ਆਉਣ ਵਾਲੇ ਸਮੇਂ 'ਚ ਬਹੁਤ ਸਾਡੇ ਲਈ ਘਾਤਕ ਹੋ ਸਕਦਾ। ਇਸ ਕਰਕੇ ਸਾਡੀ ਸਮੁੱਚੀ ਪੰਜਾਬ ਦੀ ਲੀਡਰਸ਼ਿਪ ਨੂੰ ਮੈਂ ਕਹਾਂ, ਉਹ ਹਿੰਦੂ ਹੋਣ ਚਾਹੇ ਸਿੱਖ ਹੋਣ ਚਾਹੇ ਸਾਰਿਆਂ ਨੂੰ ਇਸ ਇਸ ਵੱਲ ਧਿਆਨ ਦੇਣ ਦੀ ਲੋੜ ਆ। ਅਤੇ ਬਾਕੀ ਜਿਹੜਾ ਮੇਰਾ ਖਿਆਲ ਹੈ ਕਿ ਸਾਡੇ ਜਿਹੜੇ ਨੌਜਵਾਨਾਂ 'ਚ ਜਾਂ ਸਾਨੂੰ ਜਿਹੜੇ ਇਹ ਬਾਹਰ ਜਾਣ ਦਾ ਜਿਹੜਾ ਰੁਝਾਨ ਆ ਨਾ, ਇਹਦੇ ਇਹਦੇ ਬਾਰੇ ਵੀ ਸਾਡੇ ਨੌਜਵਾਨਾਂ ਨੂੰ ਜਾਂ ਸਾਡੇ ਪਰਿਵਾਰਾਂ ਨੂੰ ਸੋਚਣ ਦੀ ਲੋੜ ਆ ਕਿ ਇੱਥੇ ਇੱਕ ਇੱਕ ਬੱਚਾ ਉਹਦੇ ਕੋਲ ਜੇ ਸਾਧਨ ਹੈਗੇ ਵੀ ਆ, ਚਲੋ ਜੇ ਇਸ ਦੀ ਕੋਈ ਮਜਬੂਰੀ ਆ ਕਿ ਉਹਦੇ ਕੋਲ ਇੱਥੇ ਰੋਟੀ ਰੋਜੀ ਦਾ ਸਾਧਨ ਨਹੀਂ ਅਤੇ ਉਹਨੇ ਜਾਣਾ ਵੀ ਆ ਅਤੇ ਜਾ ਸਕਦਾ ਅਤੇ ਉਹਨੂੰ ਰੋਕਿਆ ਵੀ ਨਹੀਂ ਜਾ ਸਕਦਾ। ਪਰ ਮੇਰਾ ਖਿਆਲ ਹੈ ਕਿ ਜਿਹੜੇ ਬੰਦੇ ਇੱਥੇ ਜਿਨ੍ਹਾਂ ਕੋਲ ਸਾਧਨ ਹੈਗੇ ਆ ਆਪਣੇ ਪ੍ਰਸ਼ਾਦੇ ਪਾਣੀ ਦੇ ਜਾਂ ਉਹਨਾਂ ਕੋਲ, ਉਹਨਾਂ ਨੂੰ ਮੇਰਾ ਖਿਆਲ ਹੈ ਕਿ ਨੌਜਵਾਨਾਂ ਨੂੰ ਇਹ ਪਲੱਸ ਟੂ ਕਰਕੇ ਬਾਹਰ ਜਾਣ ਦੀ ਬਜਾਏ ਇੱਥੇ ਚੰਗੀ ਵਧੀਆ ਐਜੂਕੇਸ਼ਨ ਲੈਣ ਕੋਈ ਹਾਈ ਲੈਵਲ ਦੀ, ਅਤੇ ਜਿਹੜੀ ਉਹਨਾਂ ਦੇ ਜਿਹੜਾ ਆਪਣੇ ਉਹਦਾ ਪੰਜਾਬ ਇਸ ਧਰਤੀ ਨੂੰ ਉਹਨਾਂ ਦਾ ਫਾਇਦਾ ਹੋ ਸਕੇ, ਉਹ ਆਪਣੀ ਜਿਹੜੀਆਂ ਯੋਗਤਾ ਦਾ ਫਾਇਦਾ ਜਿਹੜਾ ਕਿ ਹੁਣ ਦੂਜੀਆਂ ਬਾਹਰਲੇ ਮੁਲਕ ਲੈ ਰਹੇ ਆ। ਬੱਚੇ ਅਸੀਂ ਪਾਲਦੇ ਹਾਂ, ਵੱਡੇ ਅਸੀਂ ਕਰਦੇ ਹਾਂ, ਪੜ੍ਹਾਉਂਦੇ ਅਸੀਂ ਹਾਂ ਅਤੇ ਮੁੜ ਕੇ ਉਹ ਉਹ ਉਹਨਾਂ ਉਹਨਾਂ ਲਈ ਕੰਮ ਕਰਦੇ ਸਾਰੀ ਉਮਰ। ਅਤੇ ਇਸ ਕਰਕੇ ਮੇਰਾ ਖਿਆਲ ਹੈ ਕਿ ਇਸ ਇਸ ਰੁਝਾਨ ਨੂੰ ਸਾਰਿਆਂ ਨੂੰ ਇਹ ਚ ਸਾਡੇ ਲਈ ਚਿੰਤਾ ਦਾ ਵਿਸ਼ਾ ਹੋਣਾ ਚਾਹੀਦਾ ਕਿ ਸਾਡੇ ਬੱਚੇ ਵੱਧ ਤੋਂ ਵੱਧ ਐਜੂਕੇਸ਼ਨ ਗ੍ਰਹਿਣ ਕਰਨ, ਅਤੇ ਉਹ ਵੀ ਮੇਰਾ ਖਿਆਲ ਹੈ ਕਿ ਐਜੂਕੇਸ਼ਨ ਵੀ ਸਾਡੇ ਜਿਹੜੇ ਵਿਰਸੇ ਨਾਲ ਸੰਬੰਧਿਤ ਵੀ ਨਾਲ ਨਾਲ ਚੱਲਣੀ ਚਾਹੀਦੀ ਹੈ। ਅਧਿਆਤਮਿਕ ਤੌਰ 'ਤੇ ਵੀ ਅਸੀਂ ਪੂਰੇ ਪ੍ਰਫੁੱਲਤ ਹੋਈਏ ਤਾਂ ਹੀ ਅਸੀਂ ਇਹ ਜਿਹੜੀ ਇਹ ਜਿਹੜੇ ਜਿਹੜੇ ਜੋ ਮਾਡਰਨ ਸੋਸਾਇਟੀ 'ਚੋਂ ਬੜੇ ਵਿਕਾਰ ਸਾਡੇ 'ਚ ਆ ਰਹੇ ਆ, ਉਹ ਉਹ ਉਹਨਾਂ ਤੋਂ ਬਚ ਸਕੀਏ। ਨਸ਼ਾ ਜਿਹੜਾ ਇਹ ਸਾਡੇ
ਪੜ੍ ਜਦੋਂ ਪੜ੍ਹਾਈ ਦੀ ਗੱਲ ਹੁੰਦੀ ਆ, ਜਦੋਂ ਤੁਸੀਂ ਛੋਟੀ ਉਮਰ 'ਚ ਪੜ੍ਹਿਆ ਹੋਊਗਾ ਜਾਂ ਮੈਂ ਆਪਣੀ ਦੱਸ ਦਿੰਦਾ, ਅਸੀਂ ਕਾਇਦਿਆਂ ਦੇ ਵਿੱਚੋਂ ਗੁਰੂ ਸਾਹਿਬ ਦੀਆਂ ਸਾਖੀਆਂ ਸੁਣੀਆਂ, ਵੇਖੀਆਂ, ਪੜ੍ਹੀਆਂ ਵੀ। ਅੱਜ ਕੱਲ੍ਹ ਉਹ ਅਲੋਪ ਹੋ ਗਿਆ ਸਾਰਾ ਕੁਛ ਹੀ। ਕਿਤਾਬਾਂ ਦਾ ਵੀ ਵੱਡਾ ਰੂਪ ਧਾਰਨ ਹੋ ਗਿਆ, ਮੋਟੀਆਂ ਮੋਟੀਆਂ ਕਿਤਾਬਾਂ ਆ ਗਈਆਂ, ਬੋਝ ਵੀ ਬੱਚੇ ਦੇ ਪੈ ਗਏ। ਜਿਵੇਂ ਤੁਸੀਂ ਕਿਹਾ, ਹੁਣ ਇਹ ਚੀਜ਼ ਸ਼ਾਇਦ ਗੁਰੂਆਂ ਬਾਰੇ, ਉਹਨਾਂ ਬਾਰੇ ਤਾਂ ਕੋਈ ਦੱਸਿਆ ਨਹੀਂ ਜਾਂਦਾ ਸਕੂਲਾਂ।
ਨਹੀਂ, ਇਹ ਜੀ ਇੱਕ ਸਾਡੀ ਨਾ ਬੜੀ ਲੀਡਰਸ਼ਿਪ ਦੀ ਜਾਂ ਅਣਗਹਿਲੀ ਲਾ ਲਓ ਜਾਂ ਉਹਨਾਂ ਦੀ ਬੇਸਮਝੀ ਲਾ ਲਓ। ਇੱਕ ਇਹ ਜਿਹੜਾ ਸਾਡੇ ਮੇਰੇ ਖਿਆਲ ਹੈ ਕਿ ਪੰਜਾਬ ਦੇ ਕਲਚਰ ਨੂੰ ਇਹ ਜਿਹੜਾ ਸ ਪੰਜਾਬ ਸਕੂਲ ਸਿੱਖਿਆ ਐਜੂਕੇਸ਼ਨ ਬੋਰਡ ਸੀਗਾ, ਉਹਨੂੰ ਮੇਰਾ ਖਿਆਲ ਹੈ ਕਿ ਪਹਿਲਾਂ ਉਹ ਇਹ ਸਾਡੇ ਜਿਹੜੇ ਸਾਡੇ ਪੁਰਾਣੇ ਪੜ੍ਹੇ ਲਿਖੇ ਉਹ ਪੂਰੇ ਇੰਡੀਆ ਤੋਂ ਉਹਨਾਂ ਦੀ ਪੜ੍ਹਾਈ ਵਧੀਆ ਮੰਨੀ ਜਾਂਦੀ ਸੀ ਅਤੇ ਵਧੀਆ ਜਗ੍ਹਾ ਹਰ ਜਗ੍ਹਾ 'ਤੇ ਉਹ ਉਹ ਛਾਏ ਹੋਏ ਸੀ ਅਫਸਰੀ ਤੌਰ 'ਤੇ। ਅੱਜ ਸਾਡੇ ਪੰਜਾਬ ਸਕੂਲ ਸਿੱਖਿਆ ਐਜੂਕੇਸ਼ਨ ਬੋਰਡ ਨੂੰ ਇੰਨਾ ਨੀਵੇਂ ਸੁੱਟਤਾ ਕਿ ਸਾਡੇ ਆਮ ਲੋਕ ਵੀ ਉਹਦੇ 'ਚ ਆਪਣੇ ਬੱਚੇ ਨੂੰ ਪੜ੍ਹਾ ਕੇ ਸ਼ਰਮ ਬਿਸ਼ ਮਹਿਸੂਸ ਕਰਦੇ ਆ ਵੀ ਅਸੀਂ ਕਿ ਜੇ ਕਹਾਂਗੇ ਸਾਡਾ ਬੱਚਾ ਪੰਜਾਬ ਸਕੂਲ ਸਿੱਖਿਆ ਐਜੂਕੇਸ਼ਨ ਬੋਰਡ 'ਚ ਪੜ੍ਹਦਾ। ਇਹ ਸਾਡੇ ਵਾਸਤੇ ਬੜੀ ਸ਼ਰਮ ਵਾਲੀ ਗੱਲ ਹੋਣੀ ਚਾਹੀਦੀ ਸਾਡੇ ਲੀਡਰਾਂ ਵਾਸਤੇ ਕਿ ਬਾਹਰਲੇ ਸੈਂਟਰ ਬੋਰਡ ਆ ਕੇ ਜਾਂ ਦੂਜੇ ਜਿਹੜੇ ਆ ਕੇ ਸਾਡੇ 'ਤੇ ਇੱਥੇ ਉਹ ਆਪਣੇ ਹਿਸਾਬ ਨਾਲ ਸ ਹਾਵੀ ਹੋ ਗਏ ਆ। ਮੇਰਾ ਖਿਆਲ ਉਹ ਪਹਿਲੀ ਗੱਲ ਤਾਂ ਸਾਡੇ ਸਿੱਖਾਂ ਨੂੰ, ਸਾਡੀ ਸ਼੍ਰੋਮਣੀ ਕਮੇਟੀ ਨੂੰ ਆਪਣਾ ਸਿੱਖ ਐਜੂਕੇਸ਼ਨ ਬੋਰਡ ਚਾਹੀਦਾ ਸੀ।